ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 7-8 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 25 ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਅੱਜ ਦਾ ਦਿਨ ਵੀ ਬੀਤੇ ਦਿਨਾਂ ਵਾਂਗ ਗਰਮ ਰਿਹਾ ਜੀ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਟੈਂਪਰੇਚਰ 40 ਤੋਂ ਪਾਰ ਜਾ ਚੁੱਕੇ ਨੇ। ਬਹੁਤੇ ਖੇਤਰਾਂ ਦੇ ਵਿੱਚ 40 ਤੋਂ ਪਾਰ ਟੈਂਪਰੇਚਰ ਜਿਹੜੇ ਦਰਜ ਹੋ ਰਹੇ ਨੇ। ਜੇਕਰ ਪੰਜਾਬ ਦੀ ਗੱਲ ਕਰਦੇ ਹਾਂ ਜੀ ਤੇ 45.5 ਡਿਗਰੀ, 45.5 ਡਿਗਰੀ ਫਿਰ ਤੋਂ ਬੋਲ ਦਈਏ, ਬਠਿੰਡਾ ਏਅਰਪੋਰਟ ਸਭ ਤੋਂ ਗਰਮ ਰਿਹਾ, 45 ਡਿਗਰੀ ਦੇ ਟੈਂਪਰੇਚਰ ਉੱਤੇ ਜਾ ਪਹੁੰਚਿਆ। ਅਤੇ ਜੇਕਰ ਹਰਿਆਣਾ ਦੀ ਗੱਲ ਕਰਦੇ ਹਾਂ ਜੀ, ਭਿਵਾਨੀ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ। ਸਭ ਤੋਂ ਗਰਮ ਖੇਤਰ ਰਿਹਾ ਜੀ ਹਰਿਆਣਾ ਦੇ ਵਿੱਚ ਭਿਵਾਨੀ, ਜਿੱਥੇ 45.2 ਡਿਗਰੀ ਉੱਥੇ ਵੀ ਟੈਂਪਰੇਚਰ ਜਿਹੜੇ ਦਰਜ ਹੋਏ ਨੇ, ਸੌਰੀ, 44.2 ਡਿਗਰੀ। ਸੋ ਇਹ 44 45 'ਤੇ ਟੈਂਪਰੇਚਰ ਜਾ ਪਹੁੰਚੇ ਨੇ ਪੰਜਾਬ ਹਰਿਆਣੇ ਦੇ। ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣ ਦੇ ਲਈ ਇੱਕ ਪੱਛਮੀ ਸਿਸਟਮ ਤਿਆਰ ਹੈ, ਜਿਹੜਾ ਕਿ ਕੱਲ੍ਹ ਤੋਂ ਸਰਗਰਮ ਹੋਵੇਗਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਅਤੇ ਇਸ ਦੇ ਨਾਲ ਲੱਗਦੇ ਜਿਹੜੇ ਹੋਰ ਸੂਬੇ ਨੇ, ਜਿਵੇਂ ਕਿ ਪੱਛਮੀ ਯੂਪੀ ਦੇ ਖੇਤਰ ਕਵਰ ਹੋ ਸਕਦੇ ਨੇ, ਰਾਜਸਥਾਨ ਦੇ ਨਾਲ ਲੱਗਦੇ ਜਿਹੜੇ ਮੱਧ ਪ੍ਰਦੇਸ਼ ਦੇ ਕੁਝ ਖੇਤਰ ਕਵਰ ਹੋ ਸਕਦੇ ਨੇ, ਨਵੀਂ ਦਿੱਲੀ, ਗ੍ਰੇਟਰ ਨੋਇਡਾ ਅਤੇ ਗੁਰੂਗ੍ਰਾਮ, ਇਹਨਾਂ ਭਾਗਾਂ ਤੱਕ ਮੀਂਹ ਪਹੁੰਚ ਕਰਨਗੇ। ਉੱਤਰਾਖੰਡ, ਹਿਮਾਚਲ ਅਤੇ ਜੰਮੂ ਪਹਾੜੀ ਖੇਤਰਾਂ ਦੇ ਵਿੱਚ ਵੀ ਸਿਸਟਮ ਸਰਗਰਮ ਹੋਵੇਗਾ। ਸਿਸਟਮ ਸਰਗਰਮ ਹੋਣਾ ਸ਼ੁਰੂ ਹੋ ਵੀ ਚੁੱਕਿਆ, ਜਿਵੇਂ ਕਿ ਤੁਸੀਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ ਕਿ ਲਹਿੰਦੇ ਵਾਲੇ ਪਾਸੇ, ਯਾਨੀ ਕਿ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਸਿਸਟਮ ਦੀ ਮੌਜੂਦਗੀ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਡਿਪੈਂਡ ਕਰਦਾ ਕਾਫੀ ਕੁਝ ਕੱਲ੍ਹ 'ਤੇ ਕਿ ਕੱਲ੍ਹ ਧੁੱਪ ਵੈਸੇ ਲੱਗਣ ਦੇ ਆਸਾਰ ਨੇ ਸਵੇਰ ਤੋਂ ਦੁਪਹਿਰ ਤੱਕ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਹਵਾ ਕਿੰਨੀ ਚੱਲਦੀ ਆ, ਪੂਰਾ ਕਿੰਨੀ ਰਫਤਾਰ 'ਤੇ ਚੱਲਦਾ, ਕਿਹੜੇ ਜ਼ਿਲ੍ਹੇ ਦੇ ਵਿੱਚ ਚੱਲਦਾ, ਇਹ ਕਾਫੀ ਕੁਝ ਡਿਪੈਂਡ ਕਰੇਗਾ ਕਿ ਕੱਲ੍ਹ ਦੁਪਹਿਰ ਤੋਂ ਬਾਅਦ ਬੱਦਲ ਕਿਹੜੇ ਖੇਤਰ ਦੇ ਵਿੱਚ ਬਣਦਾ ਹੈ। ਕੱਲ੍ਹ ਤੋਂ ਸਿਸਟਮ ਦੀ ਸ਼ੁਰੂਆਤ ਹੈ, ਬੱਦਲਵਾਈ ਜਿਹੜੀ ਆ ਕੱਲ੍ਹ ਤੋਂ ਸ਼ੁਰੂਆਤ ਹੋ ਸਕਦੀ ਹੈ। ਕੱਲ੍ਹ ਮੀਂਹ ਝੱਖੜ ਦੇ ਆਸਾਰ ਦੁਪਹਿਰ ਤੋਂ ਬਾਅਦ ਬਣ ਗਏ ਨੇ। ਕੱਲ੍ਹ, ਪਰਸੋਂ, ਚੌਥੇ, ਇੱਦਾਂ ਅਗਲੇ ਜਿਹੜੇ 4-5 ਦਿਨ ਹੋਣਗੇ ਇਹ ਸਿਸਟਮ ਵਾਲੇ ਹੋਣਗੇ, ਯਾਨੀ ਕਿ 22-23 ਤਰੀਕ ਤੱਕ ਜਾਂ ਕਹਿ ਲਈਏ ਉਸ ਤੋਂ ਵੀ ਅੱਗੇ 24-25 ਤਰੀਕ ਤੱਕ ਇਹ ਪੱਛਮੀ ਸਿਸਟਮ ਸਰਗਰਮ ਰਹਿ ਸਕਦਾ ਅਤੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਝੱਖੜ ਜਿਹੜੀ ਆ ਦਰਜ ਕਰਵਾ ਸਕਦਾ। ਕਿਹੜੇ ਜ਼ਿਲ੍ਹੇ ਦੇ ਵਿੱਚ ਜਾਂ ਕਿਹੜੇ ਪਾਸੇ ਬੱਦਲ ਬਣਦਾ, ਭਾਵੇਂ ਉਹ ਮਾਝੇ ਪਾਸੇ ਵਾਲੇ ਪਾਸੇ ਬਣ ਜੇ, ਦੁਆਬੇ ਵਾਲੇ ਪਾਸੇ ਪਹਾੜਾਂ ਤੋਂ ਹੇਠਾਂ ਬੱਦਲ ਉਤਰ ਆਵੇ, ਜਾਂ ਫਿਰ ਲਹਿੰਦੇ ਵਾਲੇ ਪਾਸੇ, ਯਾਨੀ ਕਿ ਰਾਜਸਥਾਨ ਵਾਲੇ ਪਾਸਿਓਂ ਜਾਂ ਪਾਕਿਸਤਾਨ ਵਾਲੇ ਪਾਸਿਓਂ ਬੱਦਲ ਬਣਦਾ ਅਤੇ ਅੱਗੇ ਨੂੰ ਕੂਚ ਕਰੇਗਾ। ਇਸ ਲਈ ਇਹ ਕਿਹੜੇ ਪਾਸੇ ਬੱਦਲ ਬਣਦਾ, ਇਹ ਅਪਡੇਟ ਤੁਹਾਨੂੰ ਕੱਲ੍ਹ ਦੁਪਹਿਰ ਦੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ, ਕਿਉਂਕਿ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕਿਹੜੇ ਪਾਸੇ ਬੱਦਲ ਬਣੇਗਾ। ਸੋ ਇਹ ਇੰਨਾ ਕੁ ਅਪਡੇਟ ਹੈ ਕਿ ਅਗਲੇ 4-5 ਦਿਨਾਂ ਲਈ ਅਲਰਟ ਜਿਹੜੇ ਨੇ ਜਾਰੀ ਕੀਤੇ ਜਾ ਚੁੱਕੇ ਨੇ। ਤੁਹਾਨੂੰ ਸਿੱਧਾ ਅਪਡੇਟ 'ਤੇ ਲੈ ਕੇ ਚੱਲਾਂਗੇ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਤੁਹਾਨੂੰ ਅਸੀਂ ਪਹਿਲਾਂ ਹੀ ਦੱਸਦੇ ਆ ਰਹੇ ਸੀ ਕਿ ਇੱਕ ਸਿਸਟਮ ਆ ਰਿਹਾ ਅਤੇ ਇਸ ਸਿਸਟਮ ਦੇ ਸਦਕਾ ਅਲਰਟ ਜਿਹੜੇ ਨੇ ਜਾਰੀ ਕੀਤੇ ਜਾ ਚੁੱਕੇ ਨੇ। ਅੱਜ ਦੇ ਲਈ ਵੀ ਅਲਰਟ ਕੀਤੇ ਹੋਏ ਨੇ, ਪਰ ਅੱਜ ਹਾਲੇ ਤੱਕ ਤਾਂ ਬੱਦਲ ਬਣਿਆ ਨਹੀਂ ਹੈ। ਅਗਲੇ 2-3 ਘੰਟਿਆਂ ਦੇ ਵਿੱਚ ਬਣ ਜਾਂਦਾ ਤਾਂ ਤੁਹਾਨੂੰ ਅਪਡੇਟ ਦੇ ਦਿੱਤੀ ਜਾਵੇਗੀ। ਫਿਲਹਾਲ ਥੱਲੇ ਜਾ ਰਿਹਾ ਸੂਰਜ ਤੇ ਜਾਂਦਾ ਦਿਨ ਜਿਹੜਾ ਹੁੰਦਾ, ਉਸ ਤੋਂ ਬਾਅਦ ਬੱਦਲ ਬਣਨ ਦੇ ਆਸਾਰ ਘੱਟ ਹੁੰਦੇ ਨੇ ਤੇ ਕੱਲ੍ਹ ਬੱਦਲ ਬਣੇਗਾ ਦੁਪਹਿਰ ਤੋਂ ਬਾਅਦ, ਉਹਦੀ ਅਪਡੇਟ ਤੁਹਾਨੂੰ ਦੇਵਾਂਗੇ। ਫਿਲਹਾਲ ਅਗਲੇ ਜੇਕਰ 6-7 ਦਿਨਾਂ ਦੀ ਗੱਲ ਕਰਦੇ ਹਾਂ ਜੀ, 25 ਤਰੀਕ ਤੱਕ ਗਰਜ ਲਿਸ਼ਕ ਦੇ ਨਾਲ ਮੀਂਹ, ਪਲੱਸ 40-50 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਗਰਜ ਤੇ ਨਾਲ ਜਿਹੜੇ ਆ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਤੇ ਕੁਝ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ। ਸੋ ਇਹ ਅਲਰਟ ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ 24-25 ਤਰੀਕ ਤੱਕ ਤੇ ਇਹ ਅਪਡੇਟ ਤੁਹਾਡੇ ਸਾਹਮਣੇ ਹੈ ਜੀ। ਤੇ ਬਾਕੀ ਤੁਹਾਨੂੰ ਅਸੀਂ ਅਪਡੇਟ ਕਰਦੇ ਰਹਾਂਗੇ ਟਾਈਮ ਟੂ ਟਾਈਮ। ਜੇਕਰ ਦੁਪਹਿਰ ਤੋਂ ਬਾਅਦ ਬੱਦਲ ਕਿੱਥੇ ਬਣਦਾ, ਕਿਹੜੇ ਖੇਤਰਾਂ ਦੇ ਵਿੱਚ ਕਾਰਵਾਈਆਂ ਦਿੰਦਾ, ਇਹ ਤੁਹਾਨੂੰ ਅਸੀਂ ਅਪਡੇਟ ਕਰ ਦਿਆਂਗੇ। ਧੰਨਵਾਦ ਜੀ।